ਤਾਂ ਅਕਸਰ ਦੇਖਿਆ ਜਾਂਦਾ ਹੈ ਕਿ ਦੇਸ਼ ਦੇ ਵਿੱਚ ਜਾਂ ਫਿਰ ਵਿਦੇਸ਼ਾਂ ਦੇ ਵਿੱਚ ਜੇਕਰ ਕੋਈ ਸਿੱਖ ਸ੍ਰੀ ਸਾਹਿਬ ਦੇ ਨਾਲ ਸਫ਼ਰ ਕਰਦਾ, ਉਹ ਵੀ ਹਵਾਈ ਜਹਾਜ਼ ਦੇ ਵਿੱਚ, ਤਾਂ ਏਅਰਪੋਰਟ ਤੇ ਬਹੁਤ ਸਾਰੇ ਇਤਰਾਜ਼ ਜਤਾਏ ਜਾਂਦੇ ਨੇ। ਪਰ ਇਸ ਤੋਂ ਵੀ ਪਹਿਲਾਂ ਦੀ ਇਹ ਗੱਲ ਆ ਕਿ ਦੇਸ਼ ਦੇ ਵਿੱਚ ਇਸ ਤਰੀਕੇ ਦੇ ਮਾਮਲੇ ਬਹੁਤ ਘੱਟ ਦੇਖਣ ਨੂੰ ਮਿਲਦੇ ਨੇ, ਕਿਉਂਕਿ ਦੇਸ਼ ਦੇ ਵਿੱਚ ਕਿਤੇ ਵੀ ਇੱਕ ਸੂਬੇ ਤੋਂ ਦੂਸਰੇ ਸੂਬੇ ਤੱਕ ਜੋ ਇੱਕ ਸਿੱਖ ਵਿਅਕਤੀ ਹੈ, ਜੋ ਅੰਮ੍ਰਿਤਧਾਰੀ ਵਿਅਕਤੀ ਹੈ, ਉਹ ਸ੍ਰੀ ਸਾਹਿਬ ਪਾ ਕੇ ਹਵਾਈ ਜਹਾਜ਼ ਦੇ ਵਿੱਚ ਸਫ਼ਰ ਕਰ ਸਕਦਾ। ਪਰ ਅੱਜ ਇੱਕ ਐਸੀ ਖਬਰ ਸਾਹਮਣੇ ਆਈ ਹੈ ਜਿਸ ਨੇ ਇੱਕ ਵਾਰ ਫਿਰ ਤੋਂ ਵੱਡੇ ਸਵਾਲ ਖੜੇ ਕੀਤੇ ਨੇ ਕਿ ਵਿਦੇਸ਼ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਵਿਦੇਸ਼ੀ ਧਰਤੀ ਤੇ ਜਾਣ ਵੇਲੇ ਜਾਂ ਵਿਦੇਸ਼ੀ ਏਅਰਲਾਈਨਾਂ ਬਹੁਤ ਸਾਰੇ ਇਤਰਾਜ਼ ਕਰਦੀਆਂ ਨੇ, ਪਰ ਦੇਸ਼ ਦੇ ਵਿੱਚ ਇਸ ਤਰੀਕੇ ਦਾ ਇਤਰਾਜ਼ ਬਹੁਤ ਘੱਟ ਦੇਖਣ ਨੂੰ ਮਿਲਦਾ। ਤਾਂ ਅੱਜ ਇਸ ਵੇਲੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਦਿੱਲੀ ਏਅਰਪੋਰਟ ਤੇ ਹੋਰ ਕਿਸੇ ਨੂੰ ਨਹੀਂ ਬਲਕਿ ਕਿਸਾਨ ਆਗੂਆਂ ਨੂੰ ਰੋਕ ਦਿੱਤਾ ਗਿਆ। ਕਿਸਾਨ ਆਗੂ ਤਾਮਿਲਨਾਡੂ ਜਾ ਰਹੇ ਸੀ, ਉੱਥੇ ਮਹਾਪੰਚਾਇਤ ਜਿਹੜੀ ਹੋਣੀ ਹੈ ਸਤਾਈ ਤੇ ਅਠਾਈ ਅਗਸਤ ਨੂੰ, ਯਾਨੀ ਕੱਲ ਤੇ ਪਰਸੋਂ ਨੂੰ, ਉਸ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਪੰਜਾਬ ਦੇ ਇਹ ਪ੍ਰਮੁੱਖ ਕਿਸਾਨ ਆਗੂ ਦਿੱਲੀ ਏਅਰਪੋਰਟ ਤੇ ਪਹੁੰਚੇ ਤਾਂ ਇਹਨਾਂ ਨੂੰ ਜੋ ਜਹਾਜ਼ ਦੇ ਵਿੱਚ ਚੜਨ ਦਾ ਜਿਹੜਾ ਉਹ ਐਕਸੈਸ ਨਹੀਂ ਦਿੱਤਾ ਗਿਆ, ਇਹਨਾਂ ਨੂੰ ਆਗਿਆ ਨਹੀਂ ਮਿਲੀ। ਤੇ ਕਾਰਨ ਜੋ ਏਅਰਪੋਰਟ ਅਥਾਰਟੀ ਆ ਉਸਨੇ ਇਹ ਦੱਸਿਆ ਕਿ ਸ੍ਰੀ ਸਾਹਿਬ ਦੇ ਕਰਕੇ ਸੁਰੱਖਿਆ ਕਾਰਨਾਂ ਦੇ ਮੱਦੇਨਜ਼ਰ ਦੇ ਤਹਿਤ ਉਹਨਾਂ ਨੂੰ ਜਹਾਜ਼ ਦੇ ਵਿੱਚ ਸਫ਼ਰ ਕਰਨ ਨਹੀਂ ਦਿੱਤਾ ਜਾ ਸਕਦਾ। ਤਾਂ ਉਹ ਕਿਸਾਨ ਆਗੂ ਕਿਹੜੇ ਨੇ, ਤੁਹਾਨੂੰ ਦੱਸ ਦਿੰਦੇ ਆ। ਜਗਜੀਤ ਸਿੰਘ ਡੱਲੇਵਾਲ, ਬਲਦੇਵ ਸਿੰਘ ਸਿਰਸਾ ਨੇ, ਸੁਖਦੇਵ ਭੋਜਰਾਜ ਨੇ, ਇਹ ਤਿੰਨੋਂ ਕਿਸਾਨ ਆਗੂ ਤੇ ਇਹਨਾਂ ਦੀਆਂ ਸ੍ਰੀ ਸਾਹਿਬ ਦੇ ਉੱਤੇ ਦਿੱਲੀ ਏਅਰਪੋਰਟ ਦੇ ਉੱਤੇ ਇਤਰਾਜ਼ ਜਤਾਇਆ ਗਿਆ, ਕਿਉਂਕਿ ਦਿੱਲੀ ਤੋਂ ਇਹ ਤਮਿਲਨਾਡੂ ਦੇ ਲਈ ਰਵਾਨਾ ਹੋਣ ਜਾ ਰਹੇ ਸੀ। ਤੇ ਅੱਜ ਕੁਝ ਘੰਟੇ ਪਹਿਲਾਂ ਦੀ ਇਹ ਘਟਨਾ ਆ, ਜਦੋਂ ਤਿੰਨੋਂ ਆਗੂ ਦਿੱਲੀ ਏਅਰਪੋਰਟ ਤੇ ਪਹੁੰਚਦੇ ਨੇ ਤਾਂ ਉਹਨਾਂ ਨੂੰ ਰੋਕ ਦਿੱਤਾ ਜਾਂਦਾ ਤੇ ਐਕਸੈਸ ਅੰਦਰ ਆਉਣ ਦਾ ਨਹੀਂ ਦਿੱਤਾ ਜਾਂਦਾ। ਸਵਾਲ ਇਹ ਰੱਖਿਆ ਜਾਂਦਾ ਕਿ ਸ੍ਰੀ ਸਾਹਿਬ ਦੇ ਕਰਕੇ ਏਅਰਪੋਰਟ ਦੇ ਜਿਹੜੇ ਸੁਰੱਖਿਆ ਕਾਰਨਾਂ ਦੇ ਮੱਦੇਨਜ਼ਰ ਉਹਨਾਂ ਨੂੰ ਫਲਾਈਟ ਦੇ ਵਿੱਚ ਚੜਨ ਦੀ ਆਗਿਆ ਨਹੀਂ ਦਿੱਤੀ ਜਾ ਸਕਦੀ। ਤਾਂ ਇਸ ਤੇ ਕਾਫੀ ਇਤਰਾਜ਼ ਜਤਾਇਆ ਗਿਆ ਕਿਸਾਨ ਆਗੂਆਂ ਦੇ ਵੱਲੋਂ। ਇਸ ਵੇਲੇ ਦੀਆਂ ਤੁਹਾਨੂੰ ਤਸਵੀਰਾਂ ਵੀ ਦਿਖਾ ਰਹੇ ਹਾਂ ਕਿ ਜਿਸ ਵੇਲੇ ਇਹਨਾਂ ਤਿੰਨੋਂ ਕਿਸਾਨ ਆਗੂਆਂ ਨੂੰ ਦਿੱਲੀ ਏਅਰਪੋਰਟ ਤੇ ਰੋਕਿਆ ਗਿਆ, ਉਸ ਵੇਲੇ ਦੀਆਂ ਇਹ ਤਸਵੀਰਾਂ ਨੇ, ਵਿੱਚ ਸਟਿਲ ਫੋਟੋਗ੍ਰਾਫ ਨੇ ਤੇ ਕੁਝ ਵੀਡੀਓਜ਼ ਵੀ ਸਾਹਮਣੇ ਆਈਆਂ ਨੇ, ਜਿਹਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਕਿਸਾਨ ਆਗੂ ਪ੍ਰੋਪਰ ਡਿਟੇਲ ਦੇ ਵਿੱਚ ਦੱਸ ਰਹੇ ਨੇ ਕਿ ਉਹਨਾਂ ਦੇ ਨਾਲ ਦਰਅਸਲ ਆਖਿਰ ਹੋਇਆ ਕਿਉਂ ਤੇ ਸ੍ਰੀ ਸਾਹਿਬ ਨੂੰ ਕੀ ਸਿਰਫ ਇੱਕ ਬਹਾਨਾ ਬਣਾ ਕੇ ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਵੱਡੇ ਸਵਾਲ ਸਾਹਮਣੇ ਆ ਰਹੇ ਨੇ। ਪਰ ਇਸੇ ਦੌਰਾਨ ਜਗਜੀਤ ਸਿੰਘ ਡੱਲੇਵਾਲ ਨੇ ਏਅਰਪੋਰਟ ਤੋਂ ਹੀ ਆਪਣੀ ਇੱਕ ਵੀਡੀਓ ਬਣਾਈ, ਇੱਕ ਸੰਦੇਸ਼ ਰਿਕਾਰਡ ਕੀਤਾ ਤੇ ਉਹ ਆ ਜਿਹੜਾ ਇਸ ਵੇਲੇ ਸਾਡੇ ਕੋਲ ਸੰਦੇਸ਼ ਮੌਜੂਦ ਆ। ਅਸੀਂ ਸਭ ਤੋਂ ਪਹਿਲਾਂ ਤੁਹਾਨੂੰ ਉਹੀ ਸੁਣਾਉਂਦੇ ਆ ਗੱਲਬਾਤ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਤਿੰਨੇ ਕਿਸਾਨ ਆਗੂਆਂ ਨੂੰ ਦਿੱਲੀ ਏਅਰਪੋਰਟ ਤੇ ਰੋਕਿਆ ਗਿਆ ਤੇ ਕਿਸਾਨ ਆਗੂਆਂ ਦਾ ਕੀ ਕਹਿਣਾ ਹੈ।
ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਵੇਲੇ ਅਸੀਂ ਦਿੱਲੀ ਏਅਰਪੋਰਟ ਤੇ ਆ। ਸਾਡਾ ਅੱਜ ਦਾ ਪ੍ਰੋਗਰਾਮ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਜੋ ਵੱਡੇ ਪ੍ਰੋਗਰਾਮ ਰੱਖੇ ਗਏ ਸੀਗੇ ਤਾਮਿਲਨਾਡੂ ਦੇ ਵਿੱਚ, ਪਾਂਡੀਚੇਰੀ ਦੇ ਵਿੱਚ, ਉਹਨਾਂ ਪ੍ਰੋਗਰਾਮਾਂ ਦੇ ਵਿੱਚ ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨਾਂ ਨੇ ਇਕੱਠੇ ਹੋ ਕੇ ਇਹ ਜਿਹੜਾ ਅੰਦੋਲਨ ਚੱਲ ਰਿਹਾ ਕਿਸਾਨਾਂ ਦੀ ਐਮਐਸਪੀ ਦੀ ਗਰੰਟੀ ਦੇ ਕਾਨੂੰਨ ਦਾ ਔਰ ਕਿਸਾਨਾਂ ਦੀ ਕਰਜ਼ ਮੁਕਤੀ ਦਾ ਔਰ ਕਿਸਾਨੀ ਦੀ ਭਵਿੱਖ ਦਾ, ਉਸ ਅੰਦੋਲਨ ਨੂੰ ਹੋਰ ਤੇਜ਼ ਕਰਨਾ ਸੀ। ਔਰ ਉਹਦੇ ਤੋਂ ਅੱਜ ਘਬਰਾਹਟ ਦੇ ਵਿੱਚ ਆ ਕੇ ਜਦੋਂ ਅਸੀਂ ਇੱਥੇ ਜਾਣ ਲਈ ਏਅਰਪੋਰਟ ਤੋਂ ਆਏ ਆ ਤਾਂ ਇੱਥੇ ਬਿਨਾਂ ਵਜ੍ਹਾ ਤੋਂ ਬਹਾਨੇਬਾਜ਼ੀਆਂ ਬਣਾ ਕੇ ਸਾਨੂੰ ਰੋਕ ਲਿਆ ਗਿਆ। ਕਿਸਾਨਾਂ ਨੂੰ ਉੱਥੇ ਆਪਦੇ ਕਿਸਾਨਾਂ ਦੇ ਨਾਲ ਗੱਲਬਾਤ ਕਰਨ ਦੇ ਲਈ ਨਹੀਂ ਜਾਣ ਦਿੱਤਾ ਗਿਆ, ਜਿਹਦੇ ਤੋਂ ਅਸੀਂ ਸਮਝਦੇ ਹਾਂ ਕਿ ਬੜੀ ਸ਼ਰਮ ਦੀ ਗੱਲ ਹੈ ਇਹ ਸਾਡੀ ਸਰਕਾਰ ਦੇ ਲਈ ਕਿ ਅੰਦੋਲਨਕਾਰੀ ਲੋਕਾਂ ਨੂੰ ਇਸ ਤਰ੍ਹਾਂ ਰੋਕ ਕੇ ਉਹਨਾਂ ਦੀਆਂ ਟਿਕਟਾਂ ਕੈਂਸਲ ਕਰ ਦੇਣਾ, ਉਹਨਾਂ ਨੂੰ ਰੋਕ ਲੈਣਾ ਔਰ ਬਹਾਨੇਬਾਜ਼ੀਆਂ ਕਰਨੀਆਂ, ਜਿਹੜੀਆਂ ਕਿ ਮੈਂ ਉਹਦੇ ਤੇ ਵੀ ਹੈਰਾਨ ਹੈ ਕਿ ਇਹ ਕਹਿ ਦੇਣਾ ਕਿ ਤੁਸੀਂ ਸ੍ਰੀ ਸਾਹਿਬ ਪਾ ਕੇ ਜਾ ਨਹੀਂ ਜਾ ਸਕਦੇ, ਕਿਰਪਾਨਾਂ ਪਾ ਕੇ ਨਹੀਂ ਜਾ ਸਕਦੇ, ਤਾਂ ਇਹ ਵੀ ਇੱਕ ਨਵੀਂ ਗੱਲ ਹੈ। ਮੈਨੂੰ ਇਹ ਉਦੋਂ ਵੀ ਅਗਾਂਹ ਦੁੱਖ ਦੀ ਗੱਲ ਇਹ ਲੱਗੀ ਹੈ ਕਿ ਸਾਡੇ ਜਿਹੜੇ ਸਿੱਖੀ ਨੂੰ ਅੱਜ ਤੱਕ ਅਗਵਾਈ ਕਰਦੇ ਰਹੇ ਲੋਕ ਨੇ, ਜਿਨ੍ਹਾਂ ਨੇ ਲਗਾਤਾਰ ਸਿੱਖੀ ਦੇ ਲੰਬੜਦਾਰ ਬਣ ਕੇ ਰਹੇ ਨੇ, ਉਹਨਾਂ ਨੇ ਅੱਜ ਤੱਕ ਇਸ ਮੁੱਦੇ ਦੇ ਉੱਤੇ ਕੀ ਕੀਤਾ ਕਿ ਜੇਕਰ ਸਾਡੇ ਸਿੱਖਾਂ ਨੂੰ, ਸਿੱਖ ਧਰਮ ਦੇ ਲੋਕਾਂ ਨੂੰ ਕਿਰਪਾਨ ਪਾ ਕੇ ਨਹੀਂ ਜਾਣ ਦਿੱਤਾ ਜਾਏਗਾ, ਏਅਰਪੋਰਟਾਂ ਦੇ ਵਿੱਚ ਜਾ ਕੇ ਫਲਾਈਟਾਂ ਚੜ੍ਹਨ ਨਹੀਂ ਦਿੱਤਾ ਜਾਏਗਾ, ਤਾਂ ਇਹਦਾ ਮਤਲਬ ਸਾਨੂੰ ਗੁਲਾਮੀ ਦਾ ਅਹਿਸਾਸ ਕਰਵਾਇਆ ਜਾ ਰਿਹਾ ਹੈ। ਸਾਨੂੰ ਇਹ ਕਿਹਾ ਦੱਸਿਆ ਜਾ ਰਿਹਾ ਹੈ ਕਿ ਤੁਸੀਂ ਭਾਰਤ ਦੇ ਵਸਿੰਦੇ ਨਹੀਂ ਹੋ। ਸੋ ਇਸ ਕਰਕੇ ਇਹ ਬੜੇ ਦੁੱਖ ਦੀ ਗੱਲ ਹੈ, ਬੜੇ ਸ਼ਰਮ ਦੀ ਗੱਲ ਹੈ। ਸਾਨੂੰ ਅੱਜ ਭਾਰਤ ਸਰਕਾਰ ਤੋਂ ਇਹ ਜਵਾਬ ਮੰਗਦੇ ਹਾਂ ਅਸੀਂ ਕਿ ਕੀ ਅਸੀਂ ਜਿਹੜੇ ਕਿਸਾਨ ਜਾਂ ਖਾਸ ਕਰਕੇ ਸਿੱਖ ਕਮਿਊਨਿਟੀ ਦੇ ਲੋਕ ਨੇ ਜਿਹੜੇ, ਉਹ ਇੱਥੇ ਭਾਰਤ ਦੇ ਵਸਿੰਦੇ ਨਹੀਂ ਹਨ? ਜੇ ਇਹ ਹੈ ਤਾਂ ਫਿਰ ਇਹਨਾਂ ਦੇ ਇਹਨਾਂ ਨੂੰ ਇਹਨਾਂ ਦੇ ਨਾਲ ਇਹ ਜਿਹਾ ਵਰਤਾਰਾ ਜਿਹੜਾ ਹੋ ਰਿਹਾ ਹੈ, ਇਹਦੇ ਤੇ ਕਦੋਂ ਠੱਲ ਪਏਗੀ? ਸਰਕਾਰਾਂ ਇਹਦੇ ਪ੍ਰਤੀ ਜਿਹੋ ਜਿਹਾ ਰਵੱਈਆ ਅੱਜ ਆਪਾਂ ਇੱਥੇ ਦੇਖਿਆ, ਕਿਉਂਕਿ ਮੈਂ ਗੱਲ ਤਾਂ ਕਹਿ ਰਿਹਾ, ਮੈਂ ਅੱਜ ਤੋਂ ਪਹਿਲਾਂ ਲਗਾਤਾਰ ਘੱਟੋ ਘੱਟ ਦਸ ਵਾਰੀ ਫਲਾਈਟ ਦੇ ਉੱਤੇ ਸਫ਼ਰ ਕਰ ਚੁੱਕਿਆ, ਕਦੇ ਕਿਸੇ ਸਟੇਟ 'ਚ, ਕਦੇ ਕਿਸੇ ਸਟੇਟ 'ਚ, ਲੇਕਿਨ ਕਦੇ ਅੱਜ ਤੱਕ ਇਹ ਪ੍ਰੋਬਲਮ ਨਹੀਂ ਆਈ ਜਿਹੜੀ ਪ੍ਰੋਬਲਮ ਅੱਜ ਇੱਥੇ ਕ੍ਰੀਏਟ ਕੀਤੀ ਗਈ ਹੈ। ਮੈਂ ਕਹੂੰਗਾ ਕਿ ਪ੍ਰੋਬਲਮ ਨਹੀਂ ਹੈ, ਇਹ ਪ੍ਰੋਬਲਮ ਕ੍ਰੀਏਟ।
ਤੁਸੀਂ ਇਹ ਦੇਖਿਆ ਦਿੱਲੀ ਏਅਰਪੋਰਟ ਦੀਆਂ ਤਸਵੀਰਾਂ ਸੀਗੀਆਂ ਤੇ ਇਸ ਵੇਲੇ ਸਾਡੇ ਨਾਲ ਸਿੱਧਾ ਦਿੱਲੀ ਤੋਂ ਜਗਜੀਤ ਸਿੰਘ ਡੱਲੇਵਾਲ ਮੌਜੂਦ ਨੇ, ਫੋਨ ਲਾਈਨ ਤੇ ਮੌਜੂਦ ਨੇ, ਲਾਈਵ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਡੱਲੇਵਾਲ ਸਾਹਿਬ, ਤੁਸੀਂ ਬਹੁਤ ਸਾਰਾ ਸਫ਼ਰ ਦੇਸ਼ ਦੇ ਵਿੱਚ ਕੀਤਾ ਆ, ਬਹੁਤ ਸਾਰੇ ਸੂਬਿਆਂ 'ਚ ਤੁਸੀਂ ਜਾਂਦੇ ਰਹਿੰਦੇ ਹੋ, ਕੀ ਇਸ ਤਰੀਕੇ ਦੇ ਨਾਲ ਪਹਿਲੀ ਵਾਰ ਸ੍ਰੀ ਸਾਹਿਬ ਤੇ ਇਤਰਾਜ਼ ਹੋਇਆ ਜਾਂ ਪਹਿਲਾਂ ਵੀ ਕੋਈ ਘਟਨਾ ਸਾਹਮਣੇ ਆਈ ਹੈ? ਜੀ।
ਅਸਲ ਗੱਲ ਇਹ ਹੈ ਜੀ ਕਿ ਅੱਜ ਤੱਕ ਮੇਰਾ ਖਿਆਲ ਆ ਮੈਂ ਬਾਰਾਂ ਪੰਦਰਾਂ ਵਾਰੀ ਬਾਈ ਏਅਰ ਸਫ਼ਰ ਕਰ ਲਿਆ ਹੈ ਅੱਡ ਵੱਖ-ਵੱਖ ਸਟੇਟਾਂ ਦੇ ਵਿੱਚ।
ਜੀ।
ਕਦੇ ਵੀ ਕਿਸੇ ਪਾਸਿਓਂ ਨਾ ਆਉਂਦਿਆਂ ਨਾ ਜਾਂਦਿਆਂ ਇਸ ਚੀਜ਼ ਦੀ ਸਮੱਸਿਆ ਕਦੇ ਨਹੀਂ ਆਈ ਸਾਨੂੰ।
ਹੂੰ।
ਔਰ ਇਹ ਫਸਟ ਟਾਈਮ ਹੈ ਜੋ ਇਹ ਸਮੱਸਿਆ ਆਈ ਹੈ।
ਜੀ।
ਔਰ ਬਿਨਾਂ ਵਜ੍ਹਾ ਸਮੱਸਿਆ ਕ੍ਰੀਏਟ ਕੀਤੀ ਗਈ ਹੈ। ਕਿਰਪਾਨ ਦਾ ਤਾਂ ਇੱਕ ਇਹਨਾਂ ਨੇ ਬਹਾਨਾ ਬਣਾਇਆ ਹੈ।
ਹੂੰ।
ਹਸ ਹਕੀਕਤ ਗੱਲ ਕੀ ਹੈ ਕਿ ਜਦੋਂ ਸਾਡੇ ਜਿਹੜੇ ਨਾਲ ਦੋ ਸਾਥੀ ਹੋਰ ਸੀ,
ਜੀ,
ਜਦੋਂ ਅਸੀਂ ਕਿਹਾ ਵੀ ਇਹਨਾਂ ਨੂੰ ਵੀ ਜਾਣ, ਇਹਨਾਂ ਨੂੰ ਜਾਣ ਦਿਓ, ਫਿਰ ਅਸੀਂ ਸਾਨੂੰ ਨਾ ਜਾਣ ਦਿਓ, ਇਹਨਾਂ ਤੋਂ ਜਾਣ ਦਿਓ, ਤਾਂ ਉਦੋਂ ਉਹਨਾਂ ਦੇ ਮੂੰਹੋਂ ਇਹ ਗੱਲ ਨਿਕਲੀ ਆ ਕਿ ਸਾਨੂੰ ਉੱਪਰੋਂ ਹਦਾਇਤਾਂ ਨੇ ਵੀ ਇਹਨਾਂ ਨੂੰ ਨਹੀਂ ਜਾਣ ਦੇਣਾ।
ਹੂੰ, ਜੀ, ਹਾਂ ਹੂੰ।
ਤੋ ਅਸੀਂ ਕਿਹਾ ਵੀ ਇਹ ਤਾਂ ਬੜੀ ਮਾੜੀ ਗੱਲ ਹੈ, ਫਿਰ ਸਾਨੂੰ ਤੁਸੀਂ ਜੇ ਕੋਈ ਰੀਜ਼ਨ ਤਾਂ ਦੱਸੋ ਨਾ ਵੀ ਕੀ ਕਾਰਨ ਕਿਉਂ ਨਹੀਂ ਜਾਣ ਦੇਣਾ।
ਜੀ।
ਜਦੋਂ ਉਹਨਾਂ ਕੋਲੇ ਕੋਈ ਰੀਜ਼ਨ ਨਾ ਨਿਕਲਿਆ ਇਹਨਾਂ ਦੇ ਬਾਰੇ 'ਚ,
ਹੂੰ,
ਫਿਰ ਉਹ ਉਹਨਾਂ ਕਰਦਿਆਂ ਕਰਦਿਆਂ ਉਹਨਾਂ ਨੇ ਟਾਈਮ ਹੀ ਇੰਨਾ ਲੰਘਾਤਾ।
ਅੱਛਾ।
ਫਿਰ ਕਹਿੰਦੇ ਜੀ ਹੁਣ ਤਾਂ ਮਤਲਬ ਫਲਾਈਟ
ਹੂੰ
ਨਿਕਲ ਗਈ।
ਇਹ ਡੱਲੇਵਾਲ ਸਾਹਿਬ, ਇੱਕ ਚੀਜ਼ ਕਲੀਅਰ ਕਰਿਓ ਕਿ ਇਹ ਇਹ ਜਦੋਂ ਐਂਟਰੀ ਗੇਟ ਤੇ ਤੁਹਾਨੂੰ ਰੋਕਿਆ ਗਿਆ ਜਾਂ ਤੁਸੀਂ ਏਅਰਪੋਰਟ ਦੇ ਅੰਦਰ ਐਕਸੈਸ ਕਰ ਗਏ ਸੀ ਜਾਂ ਚਲੇ ਗਏ ਸੀ ਅੰਦਰ ਜਾਂ ਕਾਊਂਟਰ ਤੇ ਹੋਈ ਇਹ ਗੱਲਬਾਤ?
ਅਸੀਂ ਨਹੀਂ ਨਹੀਂ, ਅਸੀਂ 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 ਤਾਂ ਜੀ ਅੰਦਰ ਜਾ ਕੇ ਚੈੱਕ ਇਨ ਦੇ ਸਮੇਂ ਦੇ ਉੱਤੇ ਬੋਰਡਿੰਗ ਹੋ ਗਈ ਸੀਗੀ, ਟਿਕਟਾਂ ਸਾਡੀਆਂ ਬਣ ਗਈਆਂ ਸੀ।
ਹੂੰ ਜੀ ਜੀ, ਹੂੰ।
ਇਹ ਇਹ ਤਾਂ ਚੈੱਕ ਇਨ ਦੇ ਟਾਈਮ ਦੇ ਉੱਤੇ ਜਾ ਕੇ ਸਾਡੇ ਨਾਲ ਉਹਨਾਂ ਨੇ ਇਹ ਕੁਛ ਕੀਤਾ ਹੈ,
ਹੂੰ। ਪਰ ਤੁਸੀਂ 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 ਉੱਥੇ ਗੱਲ ਆਪਣੀ ਰੱਖੀ ਹੋਣੀ ਆ ਕਿ ਅਸੀਂ ਬਹੁਤ ਸਾਰੇ ਪਹਿਲਾਂ ਅਸੀਂ ਸਫ਼ਰ ਕੀਤਾ ਆ, ਕਦੇ ਕੋਈ ਇਸ ਤਰੀਕੇ ਦੀ ਦੇਸ਼ ਦੇ ਵਿੱਚ ਖਾਸ ਤੌਰ ਤੇ ਇਹ ਰੋਕ ਨਹੀਂ ਲੱਗੀ, ਤੇ ਇਸ ਇਸ ਤਰੀਕੇ ਦਾ ਸਵਾਲ ਤੁਸੀਂ ਕੀਤਾ ਹੋਣਾ।
ਉੱਥੇ ਸਾਰਾ ਕੁਝ ਹੋਇਆ ਹੈ। ਨਹੀਂ ਨਹੀਂ, ਅਸੀਂ ਤੇ ਮਤਲਬ ਉਹਨਾਂ ਨੇ ਘੱਟੋ ਘੱਟ ਉੱਥੇ ਸੱਤ ਅੱਠ ਅਧਿਕਾਰੀ ਬਦਲ ਬਦਲ ਕੇ ਕਦੇ ਕੋਈ ਕਦੇ ਕੋਈ ਆਇਆ, ਜਿਨ੍ਹਾਂ ਨਾਲ ਉਹਨਾਂ ਨੇ ਗੱਲਬਾਤ ਹੁੰਦੀ ਰਹੀ ਮੇਰੀ।
ਜੀ, ਹੂੰ।
ਔਰ ਮੈਂ ਬਾਰ-ਬਾਰ ਇਹ ਕਹਿੰਦਾ ਰਿਹਾ ਵੀ ਯਾਰ ਸਾਡੇ ਕੋਲੇ ਕੋਈ ਇਤਰਾਜ਼ਯੋਗ ਚੀਜ਼ ਕੀ ਹੈ, ਕੀ ਤੁਹਾਨੂੰ ਲੱਗਦਾ ਵੀ ਸਾਡੇ ਕੋਲੇ ਜਿਹੜੀਆਂ ਤੁਹਾਡੀ ਟਿਕਟ ਦੇ ਉੱਤੇ ਲਿਖੀਆਂ ਨੇ ਹਦਾਇਤਾਂ, ਉਹ ਅਸੀਂ ਹਦਾਇਤਾਂ ਨੂੰ ਕਿਹੜੀ ਨੂੰ ਅਸੀਂ ਪਾਲਣ ਨਹੀਂ ਕਰ ਰਹੇ, ਉਹ ਸਾਨੂੰ ਦੱਸੋ।
ਹੂੰ। ਜੀ ਜੀ ਜੀ, ਹੂੰ,
ਇਹ ਤੁਸੀਂ ਤਾਂ ਮਤਲਬ ਗਲਤ ਕਰ ਰਹੇ ਹੋ ਸਾਨੂੰ ਯਾਰ। ਇੱਥੇ ਸਾਡਾ ਐਡਾ ਵੱਡਾ ਪ੍ਰੋਗਰਾਮ ਦਿੱਤਾ ਹੈ ਕਿ ਅਸੀਂ ਦੋ ਕਾਨਫਰੰਸਾਂ ਹੋਣੀਆਂ ਸਾਡੀਆਂ, ਇੱਕ ਪ੍ਰੈਸ ਕਾਨਫਰੰਸਾਂ ਹੋਣੀ ਹੈ ਦੋਵਾਂ ਥਾਵਾਂ ਦੇ ਉੱਤੇ, ਫਿਰ ਸਾਡੀ ਇੱਕ ਮੀਟਿੰਗ ਹੋਣੀ ਹੈ ਸਾਊਥ ਦੀਆਂ ਸਾਰੀਆਂ ਜਥੇਬੰਦੀਆਂ ਦੇ ਨਾਲ, ਐਸਕੇਐਮ ਨਾਨ ਪੋਲੀਟੀਕਲ ਦੀ।
ਹੂੰ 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 ਜੀ ਹੂੰ।
ਸਾਡਾ ਤਾਂ ਬਹੁਤ ਵੱਡਾ ਪ੍ਰੋਗਰਾਮ ਤੁਸੀਂ ਡਿਸਟਰਬ ਕਰ ਰਹੇ ਹੋ, ਕਾਈਂਡਲੀ ਸਾਨੂੰ ਜਾਣ ਦਿਓ।
ਕੀ ਸਮਾ ਸਮਾਗਮ ਡੱਲੇਵਾਲ ਸਾਹਿਬ ਕੀ ਸੀ? ਤਾਮਿਲਨਾਡੂ ਦੇ ਵਿੱਚ ਕਾਨਫਰੰਸ ਸੀ ਕੋਈ ਜਾਂ?
ਹਾਂ ਹਾਂ, ਦੇਖੋ ਸਵਾਲ ਇਹ ਸੀਗਾ ਜੀ ਕਿ ਤਾਮਿਲਨਾਡੂ ਦੇ ਵਿੱਚ ਲਗਭਗ ਉਹਨਾਂ ਬੰਦਿਆਂ ਨੇ ਜਿਹੜੇ ਸਾਡੇ ਉੱਥੇ ਐਸਕੇਐਮ ਨਾਨ ਪੋਲੀਟੀਕਲ ਦਾ ਹਿੱਸਾ ਜਥੇਬੰਦੀਆਂ ਨੇ, ਉਹਨਾਂ ਸਾਰੀਆਂ ਜਥੇਬੰਦੀਆਂ ਨੇ ਸਾਡੇ ਕੋਲੋਂ ਦੋ ਮਹੀਨੇ ਪਹਿਲਾਂ, ਡੇਢ ਮਹੀਨਾ ਬਕਾਇਦਾ ਆ ਕੇ ਮੰਗ ਕੇ ਲਿਆ ਟਾਈਮ ਵੀ ਸਾਨੂੰ ਟਾਈਮ ਦਿਓ ਤੁਸੀਂ, ਸਾਡੇ ਤੁਸੀਂ ਆਉਣਾ ਹੈ।
ਹੂੰ ਜੀ, ਹੂੰ ਜੀ।
ਔਰ ਉਹਨਾਂ ਨੇ ਪੂਰੀ ਤਾਕਤ ਦੇ ਨਾਲ ਇਕੱਠ ਕੀਤਾ ਸੀ ਤਾਂ ਕਿ ਅੰਦੋਲਨ ਨੂੰ ਲੋਕ ਸਮਝ ਸਕਣ, ਦਿਲ ਜਿਹੜਾ ਅਸੀਂ ਅੰਦੋਲਨ ਲੜ ਰਹੇ ਹਾਂ।
ਹੂੰ ਜੀ।
ਇਸੇ ਲਈ ਉਹਨਾਂ ਨੇ ਸਾਨੂੰ ਬੁਲਾਇਆ ਸੀਗਾ ਔਰ ਅੰਦੋਲਨ ਦੀ ਅਗਲੀ ਰਣਨੀਤੀ ਦੇ ਉੱਤੇ ਮੀਟਿੰਗ ਹੋਣੀ ਸੀ।
ਹੂੰ ਜੀ।
ਅਗਰ ਮੈਂ ਮੰਨਣਾ ਇੱਥੇ ਜ਼ਿਕਰ ਪੰਦਰਾਂ ਅਗਸਤ ਨੂੰ ਉਹਨਾਂ ਦੋਵਾਂ ਸਟੇਟਾਂ ਦੇ ਵਿੱਚ, ਇੱਕ ਸਟੇਟ ਦੇ ਵਿੱਚ ਸਤਾਰਾਂ ਜ਼ਿਲ੍ਹਿਆਂ 'ਚ ਹੋਇਆ ਤੇ ਦੂਜੀ ਸਟੇਟ ਦੇ ਵਿੱਚ ਪੰਦਰਾਂ ਜ਼ਿਲ੍ਹਿਆਂ ਦੇ ਵਿੱਚ ਟਰੈਕਟਰ ਮਾਰਚ ਹੋਇਆ।
ਜੀ। ਹੂੰ
ਬੜਾ ਸਟਰੋਂਗ ਟਰੈਕਟਰ ਮਾਰਚ ਹੋਏ ਨੇ।
ਜੀ।
ਔਰ ਉਹਨਾਂ ਦਾ ਇਹ ਸੀਗਾ ਕਿ ਅਸੀਂ ਇਸ ਅੰਦੋਲਨ ਨੂੰ, ਇਸ ਮੂਵਮੈਂਟ ਨੂੰ ਹੋਰ ਤਕੜੀ ਤੇ ਮਜ਼ਬੂਤ ਕਰਨਾ ਹੈ।
ਹੂੰ ਜੀ।
ਤੇ ਜੋ ਇਹਨਾਂ ਨੇ ਉਹ ਉਸ ਪ੍ਰੋਗਰਾਮ ਦੇ ਵਿੱਚ ਸਾਡੀ ਜਾ ਕੇ ਐਂਟਰੀ ਨੂੰ ਜੋ ਇਹਨਾਂ ਨੂੰ ਲੱਗਿਆ, ਮੈਨੂੰ ਲੱਗਦਾ ਹੈ ਕਿਉਂਕਿ ਜਿਹੜਾ ਕਰਨਾਟਕਾ ਪੈ ਜਾਂਦਾ ਨਾ ਜੀ ਉਰਲੇ ਪਾਸੇ, ਇੱਕ ਕਰਨਾਟਕਾ ਦਾ ਪ੍ਰੋਗਰਾਮ ਸੀ,
ਹੂੰ ਜੀ। ਜੀ।
ਕਰਨਾਟਕਾ ਦਾ ਤੇ ਮਹਾਰਾਸ਼ਟਰ ਦਾ ਬਾਰਡਰ ਹੈ।
ਠੀਕ ਹੈ।
ਜਿਹੜਾ ਐਡਾ ਵੱਡਾ ਪ੍ਰੋਗਰਾਮ, ਜੇਕਰ ਉੱਥੇ ਹਜ਼ਾਰਾਂ ਦੀ ਗਿਣਤੀ 'ਚ ਕਿਸਾਨ ਇਕੱਠੇ ਹੋ ਕੇ ਤੇ ਪ੍ਰੋਗਰਾਮ ਹੁੰਦਾ ਹੈ, ਉੱਥੇ ਮੀਟਿੰਗ ਦਾ ਦੀ ਦੀ ਪ੍ਰੈਸ ਕਾਨਫਰੰਸ ਹੁੰਦੀ ਹੈ, ਤਾਂ ਉਹ ਉਹਦੇ ਉਹਦਾ ਪ੍ਰਭਾਵ ਮਹਾਰਾਸ਼ਟਰ ਦੇ ਵਿੱਚ ਜਾਣਾ ਸੁਭਾਵਿਕ ਸੀ।
ਹੂੰ ਜੀ।
ਔਰ ਅੱਜ ਮਹਾਰਾਸ਼ਟਰ ਦੀਆਂ ਚੋਣਾਂ ਆ ਗਈਆਂ ਕਿ ਸਿਰ ਤੇ।
ਬਿਲਕੁਲ।
ਮਹਾਰਾਸ਼ਟਰ ਨੂੰ ਜਿੱਤਣ ਵਾਸਤੇ ਬੀਜੇਪੀ ਨੇ ਸੋਚਿਆ ਕਿ ਇਸ ਪ੍ਰੋਗਰਾਮ ਨੂੰ ਹੀ ਫਿੱਕਾ ਪਾਓ,
ਹੂੰ ਠੀਕ ਹੈ,
ਜੋ ਮੇਰੀ ਸਮਝ ਹੈ।
ਠੀਕ ਹੈ। ਪਰ ਪਰ ਇੱਥੇ ਸਵਾਲ ਇਹ ਡੱਲੇਵਾਲ ਸਾਹਿਬ ਬਣ ਜਾਂਦਾ, ਦੇਖੋ ਇਹ ਧਾਰਮਿਕ ਮਸਲਾ ਹੁਣ ਬਣ ਗਿਆ ਇੱਕ, ਤੁਹਾਨੂੰ ਕਿਸੇ ਹੋਰ ਕਾਰਨਾਂ ਕਰਕੇ ਰੋਕਿਆ ਜਾਂਦਾ ਜਾਂ ਜਾਣਬੁੱਝ ਕੇ ਤੁਹਾਡਾ ਸਮਾਂ ਖਰਾਬ ਕੀਤਾ ਜਾਂਦਾ ਕਿ ਤੁਹਾਡੀ ਫਲਾਈਟ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਲੰਘਾਉਣੀ ਉਹ ਚਾਹੁੰਦੇ ਸੀ, ਜਿਸ ਤਰੀਕੇ ਤੇ ਉਹ ਸਫਲ ਹੋਏ ਨੇ, ਪਰ ਇਹ ਇੱਕ ਧਾਰਮਿਕ ਮਸਲਾ ਬਣ ਜਾਂਦਾ ਸ੍ਰੀ ਸਾਹਿਬ ਵਾਲਾ, ਤੇ ਇਹ ਧਾਰਮਿਕ ਮਸਲੇ ਨੂੰ ਕਿਵੇਂ ਦੇਖਦੇ ਹੋ? ਕਿ ਐਸਜੀਪੀਸੀ ਨੂੰ ਕੋਈ ਅਪੀਲ ਕਰੋਗੇ ਕਿ ਇਸ ਤਰੀਕੇ ਦੇ ਨਾਲ ਜਿਹੜਾ ਤੁਹਾਡੇ ਨਾਲ ਅੱਜ ਹੋਇਆ?
ਦੇਖੋ ਗੱਲ ਕੀ ਹੈ ਜੀ,
ਜੀ।
ਜਿਹੜਾ ਐਸਜੀਪੀਸੀ ਜਾਂ ਸਾਡੇ ਮਤਲਬ ਸਿੱਖ ਸੰਸਥਾਵਾਂ ਨੇ, ਜਿਹੜੀਆਂ ਧਾਰਮਿਕ ਸੰਸਥਾਵਾਂ ਨੇ, ਸਿੱਖ ਜਥੇਬੰਦੀਆਂ ਨੇ, ਜਾਂ ਸਾਡੇ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਾਂ ਪੰਜਾਂ ਤਖਤਾਂ ਦੇ ਜਥੇਦਾਰ ਹੈ, ਉਹਨਾਂ ਨੂੰ ਇਹਨਾਂ ਇਸ਼ੂਆਂ ਦੇ ਉੱਤੇ ਵਿਸ਼ੇਸ਼ ਧਿਆਨ ਦੇਣਾ ਚਾਹੀਦਾ।
ਹੂੰ ਹਾਂਜੀ। ਹੂੰ ਜੀ। ਹੂੰ
ਅਸੀਂ ਅੱਜ ਜੇਕਰ ਸਾਡੇ ਨਾਲ ਇਹ ਹੁੰਦਾ ਹੈ, ਇਹਦਾ ਜੇ ਹੁਣ ਅਸੀਂ ਵੀ ਜਾ ਸਕਦੇ ਸੀ, ਸਾਡੇ ਅਸੀਂ ਬੜੇ ਦੁੱਖ ਦੀ ਗੱਲ ਹੈ, ਬੜੀ ਹੈਰਾਨੀ ਨਾਲ ਕਹਿਣੀ ਪਊਗੀ ਸਾਨੂੰ ਇਹ ਗੱਲ, ਬੜੇ ਦੁੱਖ ਨਾਲ।
ਜੀ। ਹੂੰ ਜੀ।
ਉੱਥੇ ਇੱਕ ਇਹਨਾਂ ਦਾ ਇੰਡੀਗੋ ਦਾ ਮੁਲਾਜ਼ਮ ਆ ਗਿਆ ਸਾਡੇ ਕੋਲੇ।
ਜੀ।
ਇੰਡੀਗੋ ਦਾ ਮੁਲਾਜ਼ਮ ਸਾਨੂੰ ਇਹ ਕਹਿੰਦਾ ਆ ਕੇ, ਜਦੋਂ ਇਹ ਸਾਡਾ ਉਹਨਾਂ ਨਾਲ ਹੋ ਰਿਹਾ ਸੀ, ਕਹਿੰਦਾ ਜੀ ਤੁਸੀਂ ਤਾਂ ਮਤਲਬ ਕਿੱਡੀ ਗੱਲ ਹੈ ਜੀ, ਤੁਸੀਂ ਇਹਨੂੰ ਮਤਲਬ ਲਾਹ ਲਓ, ਕੇਰਾਂ ਬੈਗ 'ਚ ਪਾ ਲਓ, ਫਿਰ ਅੱਗੇ ਜਾ ਕੇ ਉੱਥੇ ਜਦੋਂ ਉਤਰੋਗੇ ਉਦੋਂ ਪਾ ਲਿਓ।
ਹੂੰ ਹੂੰ ਠੀਕ ਹੈ।
ਅਸੀਂ ਕਿਹਾ ਯਾਰ ਇਹ ਕਮਾਲ ਦੀ ਗੱਲ ਹੈ, ਸਾਡਾ ਧਾਰਮਿਕ ਚਿੰਨ੍ਹ ਯਾਰ, ਐਂ ਤਾਂ ਨਾ ਨਾ ਕਰੋ।
ਹਾਂ।
ਤਾਂ ਉਦੋਂ ਉਹਨਾਂ ਦਾ ਇਹ ਇਹ ਟਿੱਪਣੀ ਦੇਖੋ ਕਿੱਡੀ ਕਿੱਡੀ ਹੈਰਾਨੀਜਨਕ ਹੈ ਕਿ ਜੀ ਮਤਲਬ ਇੱਥੇ ਆਮ ਲੋਕ ਹੀ ਜਾਂ ਮਤਲਬ ਵੱਡੇ ਵੱਡੇ ਜਥੇਦਾਰ ਲਾਹ ਲੈਂਦੇ ਆ ਜੀ, ਤੇ ਤੁਸੀਂ ਕਿਉਂ ਜਿੱਦ ਕਰਦੇ ਹੋ, ਤੁਸੀਂ ਆਪਦਾ ਪ੍ਰੋਗਰਾਮ ਅਟੈਂਡ ਕਰੋ ਇਸ ਗੱਲ ਨੂੰ।
ਜੀ। ਹੂੰ ਜੀ। ਹੂੰ ਜੀ।
ਯਾਨੀ ਕਹਿਣ ਦਾ ਭਾਵ ਇਹ ਹੈ ਕਿ ਸਾਡੀਆਂ ਸਿੱਖ ਸੰਸਥਾਵਾਂ ਨੂੰ, ਸਾਡੀ ਐਸ ਜੀ ਪੀ ਸੀ ਨੂੰ, ਸਾਡੇ ਅਕਾਲ ਤਖਤ ਸਾਹਿਬ ਨੂੰ ਇਹਨਾਂ ਗੱਲਾਂ ਵੱਲ ਧਿਆਨ ਦੇਣ ਦੀ ਲੋੜ ਹੈ।
ਹੂੰ ਹੂੰ ਹੂੰ
ਇਹ ਬਹੁਤ ਮੰਦਭਾਗੀ ਹੈ, ਮੈਂ ਕਹੂੰਗਾ ਕਿ ਜੇਕਰ ਅਜਿਹੀਆਂ ਮਤਲਬ ਇੰਸੀਡੈਂਟਸ ਸਾਡੇ ਨਾਲ ਵਾਪਰਦੇ ਨੇ, ਇਹਦੇ ਇੱਕ ਤਰ੍ਹਾਂ ਦਾ ਲੋਕਾਂ ਦੇ ਮਨ ਦੇ ਵਿੱਚ ਰੋਸ ਹੋਰ ਵੱਧਦਾ ਹੈ।
ਹੂੰ ਤੇ ਫਿਰ ਇਹ ਹੂੰ ਇਹ ਇਹ ਸਮਝ ਲਈਏ ਡੱਲੇਵਾਲ ਸਾਹਿਬ ਕਿ ਫਿਰ ਤੁਸੀਂ ਆਪਣੇ ਧਰਮ ਦੇ ਲਈ, ਆਪਣੇ ਧਾਰਮਿਕ ਚਿੰਨ੍ਹ ਸ੍ਰੀ ਸਾਹਿਬ ਦੇ ਲਈ ਆਪਣਾ ਉਹ ਸਮਾਗਮ ਤਿਆਗਤਾ ਕਿ ਤੁਸੀਂ ਕਿਹਾ ਕਿ ਅਸੀਂ ਸ੍ਰੀ ਸਾਹਿਬ ਲਾਹ ਕੇ ਨਹੀਂ ਜਾਣਾ। ਤੁਸੀਂ ਹੋ, ਹੋਰ ਕਿਹੜੇ-ਕਿਹੜੇ ਆਗੂਆਂ ਨੇ ਦੇ ਵੱਲੋਂ ਜਿਹੜਾ ਸ੍ਰੀ ਸਾਹਿਬ ਧਾਰਨਾ ਜਾਂ ਅੰਮ੍ਰਿਤ ਛਕਿਆ ਹੋਇਆ, ਤੁਹਾਡਾ ਤਾਂ ਸਾਨੂੰ ਪਤਾ ਹੈ, ਸਿਰਸਾ ਸਾਹਿਬ ਨੇ, ਹੋਰ ਕਿਹੜੇ ਆਗੂ ਨੇ ਜੀ ਨਾਲ?
ਨਹੀਂ ਦੇਖੋ ਦੇਖੋ ਬੇਨਤੀ ਪਤਾ ਕੀ ਹੈ ਜੀ, ਸਾਡੇ ਨਾਲ ਸੁਖਦੇਵ ਸਿੰਘ ਭੋਜਰਾਜ ਜੀ ਨੇ ਅੱਜ ਨਾਲ ਸੀਗੇ, ਸਿਰਸਾ ਸਾਹਿਬ ਸੀਗੇ।
ਹੂੰ ਜੀ ਜੀ। ਹੂੰ
ਦੇਖੋ ਜਿਹੜੀ ਆਪਾਂ ਗੱਲ ਕਰਦੇ ਹਾਂ ਨਾ ਜੀ ਸ੍ਰੀ ਸਾਹਿਬ ਦੀ, ਸ੍ਰੀ ਸਾਹਿਬ ਸਾਨੂੰ ਜਦੋਂ ਅੰਮ੍ਰਿਤ ਛਕਦੇ ਆ ਨਾ ਜੀ, ਅੰਮ੍ਰਿਤ ਛਕਣ ਵੇਲੇ ਇਹ ਸਾਨੂੰ ਸਾਡੀ ਬਾਡੀ ਦਾ ਪਾਰਟ ਕਹਿ ਕੇ ਇਹ ਧਾਰਨ ਕਰਵਾਇਆ ਜਾਂਦਾ ਹੈ।
ਜੀ। ਹੂੰ ਬਿਲਕੁਲ। ਹੂੰ
ਤਾਂ ਜੇਕਰ ਇਹਦੇ ਤੇ ਕੋਈ ਇਸ ਤਰ੍ਹਾਂ ਦੀ ਗੱਲ ਆਉਂਦੀ ਹੈ ਤਾਂ ਸਾਡਾ ਸਭ ਦਾ ਹੀ ਫਰਜ਼ ਬਣਦਾ ਹੁੰਦਾ ਹੈ ਕਿ ਅਸੀਂ ਉਹ ਆਪਦੇ ਫਰਜ਼ ਨੂੰ ਨਿਭਾਈਏ ਕਿ ਕੋਈ ਗੱਲ ਨਹੀਂ, ਜੇ ਸਾਡਾ ਅਗਲਾ ਪ੍ਰੋਗਰਾਮ ਕੈਂਸਲ ਕਰਾਇਆ ਉਹਨਾਂ ਨੇ, ਤੇ ਜਿਸ ਗੁਰੂ ਨੇ ਸਾਨੂੰ ਮਤਲਬ ਇਹ ਸ਼ਸਤਰ ਦੀ ਧਾਰਨਾ ਕਰਨ ਲਈ ਕਿਹਾ ਹੈ, ਉਹ ਫਿਰ ਜੇ ਅਸੀਂ ਉਹਦੀ ਪ੍ਰੋਗਰਾਮ ਦੇ ਵਿੱਚ ਆਪੇ ਸਫਲਤਾ ਫਿਰ ਉਹ ਆਪ ਬਖਸ਼ਣ ਵਾਲਾ ਹੈ, ਸਾਡੀ ਗੈਰ ਹਾਜ਼ਰੀ 'ਚ ਵੀ ਹਾਜ਼ਰੀ ਲਵਾ ਲੂਗਾ ਉਹ ਆਪੇ, ਜੇ ਉਹਨੂੰ ਲੋੜ ਲੁਗ ਹੋ ਸਕਦਾ ਹੈ ਉਸ ਮੂਵਮੈਂਟ ਨੂੰ ਹੋਰ ਤੇਜ਼ ਕਰ ਦੇਵੇ ਇਸੇ ਗੱਲ ਨਾਲ ਹੀ, ਇਹਨਾਂ ਦੀ ਇਸ ਗੱਲ ਤੋਂ।
ਜੀ ਹੂੰ ਹੂੰ ਜੀ ਜੀ। ਹੂੰ ਜੀ। ਤੁਹਾਨੂੰ ਉਮੀਦ ਹੈ ਉਮੀਦ ਹੈ ਤੁਹਾਨੂੰ ਕਿ ਗੁਰੂ ਸਾਥ ਦੇਊਗਾ ਤੁਹਾਡਾ ਇਸ ਵਾਰ ਵੀ, ਕਿਉਂਕਿ ਵਨ ਜਿਹੜਾ ਅੰਦੋਲਨ ਸੀ ਉਹ ਕਾਮਯਾਬ ਰਿਹਾ, ਇਸ ਦੇ ਲਈ ਚਾਹੇ ਸਾਲ ਬੈਠਣਾ ਪਿਆ, ਸਵਾ ਸਾਲ ਬੈਠਣਾ ਪਿਆ। ਦੂਸਰੇ ਅੰਦੋਲਨ ਦੇ ਨਾਲ ਕਿੰਨੀ ਕੁ ਉਮੀਦ ਹੈ ਤੁਹਾਨੂੰ?
ਦੇਖੋ ਮੈਂ ਜੇ ਕਹਾਂ ਜੀ, ਗੁਰੂ ਸਾਹਿਬ ਦੇ ਸਹਿਯੋਗ ਬਿਨਾਂ, ਉਹਦੀ ਉਹਦੀ ਕਿਰਪਾ ਦ੍ਰਿਸ਼ਟੀ ਬਿਨਾਂ ਤਾਂ ਮੋਰਚੇ ਚੱਲਦੇ ਨਹੀਂ ਹੁੰਦੇ।
ਹੂੰ ਜੀ।
ਮੋਰਚਾ ਚੱਲ ਹੀ ਉਹਦੀ ਦਇਆ ਨਾਲ ਰਿਹਾ।
ਹੂੰ
ਅਸੀਂ ਕੌਣ ਆ, ਅਸੀਂ ਕੀ ਚੀਜ਼ ਹੈ, ਅਸੀਂ ਕਹੀਏ ਵੀ ਅਸੀਂ ਮੋਰਚਾ ਲਾ ਲਿਆ ਤੇ ਅਸੀਂ ਮੋਰਚਾ ਲੜ ਲਿਆ।
ਜੀ।
ਮੋਰਚਾ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਨਾਲ, ਉਹਦੀ ਰਹਿਮਤ ਨਾਲ ਲੱਗਦਾ ਹੈ ਤੇ ਉਹਦੀ ਦਇਆ ਦ੍ਰਿਸ਼ਟੀ ਨਾਲ ਉਹਨੂੰ ਮਤਲਬ ਨੇਪਰੇ ਚੜਾਇਆ ਜਾਂਦਾ ਜਦੋਂ ਮਿਹਰਬਾਨ ਹੋ ਜਾਂਦਾ।
ਹੂੰ ਜੀ।
ਸੋ ਇਹ ਇਹਦੇ ਚ ਕੋਈ ਮਤਲਬ ਇੱਕ ਰਤੀ ਭਰ ਵੀ ਸਾਨੂੰ ਇੱਕ ਅੰਸ਼ਕ ਮਾਤਰ ਵੀ ਸ਼ੰਕਾ ਨਹੀਂਗਾ ਵੀ ਇਹ ਮੋਰਚਾ ਅਸੀਂ ਜਿੱਤਾਂਗੇ ਨਹੀਂ, ਇਹ ਮੋਰਚਾ ਅਵਸ਼ ਜਿੱਤਾਂਗੇ।
ਹੂੰ ਹੂੰ ਹੂੰ
ਤੁਸੀਂ ਨੋਟ ਕਰਿਓ ਨਾ ਇਸ ਮੋਰਚੇ ਦੀਆਂ ਤੇ ਪ੍ਰਭਾਵ ਨੋਟ ਕਰਿਓ।
ਜੀ।
ਜਦੋਂ ਅਸੀਂ ਮੋਰਚਾ ਲਾਇਆ, ਸਾਨੂੰ ਇਹ ਕਹਿੰਦੇ ਸੀਗੇ ਜੀ ਗਲਤ ਟਾਈਮ ਤੇ ਮੋਰਚਾ ਲਾ ਲਿਆ।
ਹੂੰ ਜੀ।
ਸਾਨੂੰ ਇਹ ਕਹਿੰਦੇ ਸੀਗੇ ਜੀ ਸਰਕਾਰ ਨੇ ਪ੍ਰੇਰਿਤ ਤੋਂ ਪ੍ਰੇਰਿਤ ਮੋਰਚਾ ਹੈ,
ਹੂੰ
ਬਹੁਤ ਕੁਝ ਹੋਇਆ।
ਜੀ।
ਪਰ ਕਿਸੇ ਨੇ ਕਿਹਾ ਜੀ ਟਾਈਮ ਥੋੜਾ ਹੈ, ਮੋਰਚਾ ਲੱਗਣ ਲਾਉਣ ਦੇ ਵਿੱਚ ਟਾਈਮ ਨਹੀਂ ਸੀ।
ਹੂੰ
ਤਾਂ ਇਹ ਗੁਰੂ ਨਾਨਕ ਪਾਤਸ਼ਾਹ ਨੇ ਜਾਂ ਮੈਂ ਕਹਾਂ ਵਾਹਿਗੁਰੂ ਨੇ ਰਹਿਮਤ ਕੀਤੀ, ਸਾਨੂੰ ਇਹ ਸਮੱਤ ਦਿੱਤੀ ਕਿ ਚੋਣਾਂ ਦੇ ਦੌਰਾਨ ਵੀ ਤੁਸੀਂ ਮੋਰਚਾ ਚਲਾਓ।
ਹੂੰ ਜੀ।
ਅਸੀਂ ਚੋਣਾਂ ਦੇ ਦੌਰਾਨ ਵੀ ਮੋਰਚੇ ਨੂੰ ਚਲਾਇਆ ਤੇ ਜਿਹਦਾ ਅਸਰ ਇਹ ਹੈ ਕਿ ਹਰ ਇੱਕ ਪੋਲੀਟੀਕਲ ਪਾਰਟੀ ਦੇ ਏਜੰਡੇ ਤੇ ਕਿਸਾਨ ਦੇ ਮੁੱਦੇ ਆਏ।
ਹੂੰ ਜੀ।
india ਗਠਬੰਧਨ ਨੂੰ ਇਹ ਕਹਿਣਾ ਪਿਆ ਵੀ ਅਸੀਂ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦੇਵਾਂਗੇ, ਅਸੀਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ, ਅਸੀਂ ਕਿਸਾਨਾਂ ਦੇ ਕਰਜ਼ੇ ਬਾਰੇ ਸੋਚਾਂਗੇ, ਸੀਏਸੀਪੀ ਨੂੰ ਕਾਨੂੰਨੀ ਦਰਜਾ ਦੇਵਾਂਗੇ, ਹੋਰ ਬਹੁਤ ਸਾਰੀਆਂ ਗੱਲਾਂ ਉਹਨਾਂ ਨੇ ਕਹੀਆਂ।
ਜੀ ਜੀ ਹੂੰ ਬਿਲਕੁਲ।
ਤੋ ਮੇਰਾ ਕਹਿਣ ਦਾ ਭਾਵ ਹੈ, ਫਿਰ ਉਸ ਤੋਂ ਅੱਗੇ ਅਸੀਂ ਇਹ ਵੀ ਅਕਾਲ ਪੁਰਖ ਦੀ ਮਰਜ਼ੀ ਹੈ, ਰਹਿਮਤ ਹੈ।
ਹੂੰ
ਗਏ ਤਾਂ ਅਸੀਂ ਦਿੱਲੀ ਕਨਵੈਨਸ਼ਨ ਕਰਾਉਣ ਆਏ ਸੀ ਇੱਥੇ, ਤੇ ਇੱਥੇ ਸਾਨੂੰ ਸਡਨਲੀ ਗਿਆਰਾਂ ਐਮਪੀਆਂ ਨੇ ਸਾਡੀ ਕਨਵੈਨਸ਼ਨ ਵਾਲੇ ਪੁਆਇੰਟ ਤੇ ਆ ਕੇ ਸਾਡੇ ਨਾਲ ਗੱਲਬਾਤ ਕੀਤੀ, ਐਮਐਸਪੀ ਦਾ ਮੁੱਦਾ ਸਮਝਣ ਦੀ ਗੱਲ ਕੀਤੀ।
ਜੀ, ਹੂੰ ਜੀ ਜੀ
ਫਿਰ ਉਹਨਾਂ ਨੇ ਕਿਹਾ ਵੀ ਕਿ ਆਪੋਜੀਸ਼ਨ ਲੀਡਰ ਨੂੰ ਤੁਸੀਂ ਜੇ ਚਾਹੋਗੇ ਮਿਲਣਾ, ਅਸੀਂ ਕਿਹਾ ਵੀ ਕਿਉਂ ਨਹੀਂ ਮਿਲਾਂਗੇ।
ਹੂੰ
ਫਿਰ ਸਾਡੀ ਉੱਥੇ ਆਪੋਜੀਸ਼ਨ ਲੀਡਰ ਨਾਲ ਮੁਲਾਕਾਤ ਹੁੰਦੀ ਹੈ, ਅਰੇ ਇਤਫਾਕਨ ਮੁਲਾਕਾਤ ਹੋਈ
ਬਿਲਕੁਲ ਉਸ ਤੇ ਸਵਾਲ ਵੀ ਬਹੁਤ ਸਵਾਲ ਵੀ ਬਹੁਤ ਉੱਠੇ ਸੀ ਉਸ ਤੇ ਤਾਂ। ਚਲੋ ਡੱਲੇਵਾਲ ਸਾਹਿਬ, ਮੈਨੂੰ ਲੱਗਦਾ ਕਿ ਥੋੜਾ ਜਿਹਾ ਆਪਾਂ ਦੂਸਰੇ ਪਾਸੇ ਚਲੇ ਗਏ।
ਆ ਉੱਠੇ ਵਾ।
ਜੇ ਇਸ ਵੇਲੇ ਜੇ ਗੱਲ ਕਰਾਂ ਮੈਂ, ਇਸ ਵੇਲੇ ਤੁਸੀਂ ਦਿੱਲੀ ਹੋ ਤੇ ਅਗਲਾ ਪਲਾਨ ਕੀ ਹੈ ਤੁਹਾਡਾ, ਪੰਜਾਬ ਵਾਪਸੀ ਦਾ ਜਾਂ ਫਿਰ ਤਾਮਿਲਨਾਡੂ ਕਿਸੇ ਤਰੀਕੇ ਨਾਲ ਜਾ ਸਕਦੇ ਹੋ ਹਜੇ ਵੀ?
ਦੇਖੋ ਦੇਖੋ ਸਵਾਲ ਇਹ ਹੈ ਕਿ ਕੱਲ ਦਾ ਪ੍ਰੋਗਰਾਮ ਹੈ ਜੀ, ਤੇ ਹੁਣ ਤਾਂ ਕਿਸੇ ਵੀ ਤਰੀਕੇ ਨਾਲ ਮਤਲਬ ਤਾਮਿਲਨਾਡੂ ਜਾਇਆ ਜਾਣਾ ਮਤਲਬ ਪੋਸੀਬਲ ਨਹੀਂ ਲੱਗ ਰਿਹਾ ਸਾਨੂੰ।
ਜੀ ਜੀ
ਹੈਗੇ ਅਸੀਂ ਹਜੇ ਦਿੱਲੀ ਹੈ।
ਹੂੰ
ਤਾਮਿਲਨਾਡੂ ਵਾਲੇ ਵੀਰਾਂ ਨਾਲ ਸਾਡੀ ਗੱਲ ਹੋਈ ਸੀਗੀ, ਅਸੀਂ ਉਹਨਾਂ ਬੜਾ ਸਾਨੂੰ ਮਤਲਬ ਦੁੱਖ ਹੋਇਆ, ਸਾਡੇ ਉਹਨਾਂ ਸਾਥੀਆਂ ਨੂੰ ਇੰਨਾ ਮਤਲਬ ਖੁਸ਼ੀ ਸੀ, ਇੰਨਾ ਉਹ ਮਹਿਸੂਸ ਕਰਦੇ ਸੀਗੇ, ਸਾਡੀ ਹਾਜ਼ਰੀ ਅੱਜ ਉੱਥੇ ਨਹੀਂ ਲੱਗਣੀ ਕੱਲ ਨੂੰ, ਉਹਦੇ ਚ ਉਹ ਸਾਨੂੰ ਬਹੁਤ ਦੁੱਖ ਹੋਊਗਾ ਇਸ ਗੱਲ ਦਾ ਕਿ ਸਾਡੇ ਆਦਮੀ, ਸਾਡੇ ਵੀਰ ਮਾਯੂਸ ਹੋਣਗੇ ਸਾਡੇ ਨਾ ਜਾਣ ਕਰਕੇ।
ਜੀ ਹੂੰ ਹੂੰ ਜੀ ਹੂੰ ਜੀ
ਪਰ ਇਹ ਇਹ ਮਜਬੂਰੀ ਬਣੀ ਹੈ ਕਿ ਅਸੀਂ ਚਾਹੁੰਦੇ ਸੀ ਵੀ ਅਸੀਂ ਜਾਂਦੇ, ਪਰ ਜਾਇਆ ਨਹੀਂ ਜਾ ਸਕਦਾ ਜੀ ਹੁਣ।
ਹੂੰ ਜੀ। ਬਹੁਤ ਬਹੁਤ ਸ਼ੁਕਰੀਆ ਡੱਲੇਵਾਲ ਸਾਹਿਬ ਗੱਲਬਾਤ ਕਰਨ ਦੇ ਲਈ, ਬਹੁਤ ਬਹੁਤ ਧੰਨਵਾਦ ਜੀ।
ਜੀ ਜੀ, thank you, thank you.
ਸੋ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੇ ਵਿਸਥਾਰ ਦੇ ਨਾਲ ਪੂਰੀ ਜਾਣਕਾਰੀ ਦਿੱਤੀ ਹੈ। ਤੁਸੀਂ ਸੁਣਿਆ ਕਿ ਕਿਸ ਤਰੀਕੇ ਦੇ ਨਾਲ ਪਹਿਲਾਂ ਉਹ ਕਹਿੰਦੇ ਕਦੇ ਨਹੀਂ ਹੋਇਆ, ਪਰ ਅੱਜ ਹੀ ਉਹਨਾਂ ਨੂੰ ਰੋਕਿਆ ਗਿਆ ਤੇ ਬਹਾਨਾ ਸ੍ਰੀ ਸਾਹਿਬ ਦਾ ਲਾਇਆ ਗਿਆ। ਸੋ ਇਸ ਤਰੀਕੇ ਦੇ ਨਾਲ ਨਹੀਂ ਹੋਣਾ ਚਾਹੀਦਾ, ਕਿਉਂਕਿ ਦੇਸ਼ ਦੇ ਵਿੱਚ ਕੋਈ ਵੀ ਜਿਹੜੀ ਇਜਾਜ਼ਤ ਮਿਲੀ ਹੋਈ ਹੈ, ਇਹ ਬਕਾਇਦਾ ਸੁਪਰੀਮ ਕੋਰਟ ਦੇ ਵੱਲੋਂ ਕਿਹਾ ਗਿਆ ਕਿ ਹਰ ਇੱਕ ਵਿਅਕਤੀ ਆਪਣਾ ਧਾਰਮਿਕ ਚਿੰਨ੍ਹ ਪਹਿਨ ਕੇ ਦੇਸ਼ ਦੇ ਵਿੱਚ ਹਵਾਈ ਸਫ਼ਰ ਕਰ ਸਕਦਾ, ਤੇ ਫਿਰ ਕਿਸਾਨ ਆਗੂਆਂ ਨੂੰ ਇਸ ਬਾਬਤ ਰੋਕਿਆ ਕਿਉਂ ਗਿਆ? ਇਸ ਬਾਰੇ ਐਸਜੀਪੀਸੀ ਨੂੰ ਵੀ ਧਿਆਨ ਦੇਣਾ ਪਊਗਾ। ਤੇ ਦੂਸਰੇ ਪਾਸੇ ਜਗਜੀਤ ਸਿੰਘ ਡੱਲੇਵਾਲ ਉਹਨਾਂ ਨੇ ਜਿਸ ਤਰੀਕੇ ਨਾਲ ਸਾਫ਼ ਤੌਰ ਤੇ ਦੱਸਿਆ ਕਿ ਉਹਨਾਂ ਦੇ ਲਈ ਆਪਸ਼ਨ ਰੱਖੀ ਗਈ ਸੀ ਕਿ ਤੁਸੀਂ ਸ੍ਰੀ ਸਾਹਿਬ ਉਤਾਰ ਕੇ ਬੈਗ 'ਚ ਰੱਖ ਦਿਓ, ਖੁਦ ਜਹਾਜ਼ ਦੇ ਵਿੱਚ ਬੈਠ ਜਿਓ, ਜਦੋਂ ਉੱਥੋਂ ਉਤਰੋਗੇ ਫਿਰ ਤੁਸੀਂ ਸ੍ਰੀ ਸਾਹਿਬ ਪਾ ਲਿਓ, ਜਿਸ ਦੇ ਲਈ ਜਗਜੀਤ ਸਿੰਘ ਡੱਲੇਵਾਲ, ਬਲਦੇਵ ਸਿੰਘ ਸਿਰਸਾ ਵਰਗੇ ਆਗੂਆਂ ਨੇ ਸਾਫ਼ ਤੌਰ ਤੇ ਇਨਕਾਰ ਕਰ ਦਿੱਤਾ। ਤੇ ਇਸ ਵੇਲੇ ਲਗਭਗ ਤੈਅ ਹੈ ਕਿ ਕੱਲ ਤੇ ਪਰਸੋਂ ਨੂੰ ਹੋਣ ਵਾਲਾ ਜਿਹੜਾ ਤਮਿਲਨਾਡੂ ਦੇ ਵਿੱਚ ਕਿਸਾਨਾਂ ਦਾ ਵੱਡਾ ਸਮਾਗਮ, ਮਹਾਪੰਚਾਇਤ, ਇੱਕ ਵਿਸ਼ੇਸ਼ ਕਾਨਫਰੰਸ ਸੀ, ਉਸ ਦੇ ਵਿੱਚ ਇਹ ਕਿਸਾਨ ਹਿੱਸਾ ਲੈਣ ਤੋਂ ਵਾਂਝੇ ਰਹਿ ਗਏ ਨੇ। ਕਿਸਾਨਾਂ ਦਾ ਆਖਣਾ ਹੈ ਕਿ ਜਾਣਬੁੱਝ ਕੇ ਸਰਕਾਰ ਦੇ ਵੱਲੋਂ ਉਹਨਾਂ ਨੂੰ ਰੋਕਿਆ ਗਿਆ।
ਤਾਂ ਅਕਸਰ ਦੇਖਿਆ ਜਾਂਦਾ ਹੈ ਕਿ ਦੇਸ਼ ਦੇ ਵਿੱਚ ਜਾਂ ਫਿਰ ਵਿਦੇਸ਼ਾਂ ਦੇ ਵਿੱਚ ਜੇਕਰ ਕੋਈ ਸਿੱਖ ਸ੍ਰੀ ਸਾਹਿਬ ਦੇ ਨਾਲ ਸਫ਼ਰ ਕਰਦਾ, ਉਹ ਵੀ ਹਵਾਈ ਜਹਾਜ਼ ਦੇ ਵਿੱਚ, ਤਾਂ ਏਅਰਪੋਰਟ ਤੇ ਬਹੁਤ ਸਾਰੇ ਇਤਰਾਜ਼ ਜਤਾਏ ਜਾਂਦੇ ਨੇ। ਪਰ ਇਸ ਤੋਂ ਵੀ ਪਹਿਲਾਂ ਦੀ ਇਹ ਗੱਲ ਆ ਕਿ ਦੇਸ਼ ਦੇ ਵਿੱਚ ਇਸ ਤਰੀਕੇ ਦੇ ਮਾਮਲੇ ਬਹੁਤ ਘੱਟ ਦੇਖਣ ਨੂੰ ਮਿਲਦੇ ਨੇ, ਕਿਉਂਕਿ ਦੇਸ਼ ਦੇ ਵਿੱਚ ਕਿਤੇ ਵੀ ਇੱਕ ਸੂਬੇ ਤੋਂ ਦੂਸਰੇ ਸੂਬੇ ਤੱਕ ਜੋ ਇੱਕ ਸਿੱਖ ਵਿਅਕਤੀ ਹੈ, ਜੋ ਅੰਮ੍ਰਿਤਧਾਰੀ ਵਿਅਕਤੀ ਹੈ, ਉਹ ਸ੍ਰੀ ਸਾਹਿਬ ਪਾ ਕੇ ਹਵਾਈ ਜਹਾਜ਼ ਦੇ ਵਿੱਚ ਸਫ਼ਰ ਕਰ ਸਕਦਾ। ਪਰ ਅੱਜ ਇੱਕ ਐਸੀ ਖਬਰ ਸਾਹਮਣੇ ਆਈ ਹੈ ਜਿਸ ਨੇ ਇੱਕ ਵਾਰ ਫਿਰ ਤੋਂ ਵੱਡੇ ਸਵਾਲ ਖੜੇ ਕੀਤੇ ਨੇ ਕਿ ਵਿਦੇਸ਼ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਵਿਦੇਸ਼ੀ ਧਰਤੀ ਤੇ ਜਾਣ ਵੇਲੇ ਜਾਂ ਵਿਦੇਸ਼ੀ ਏਅਰਲਾਈਨਾਂ ਬਹੁਤ ਸਾਰੇ ਇਤਰਾਜ਼ ਕਰਦੀਆਂ ਨੇ, ਪਰ ਦੇਸ਼ ਦੇ ਵਿੱਚ ਇਸ ਤਰੀਕੇ ਦਾ ਇਤਰਾਜ਼ ਬਹੁਤ ਘੱਟ ਦੇਖਣ ਨੂੰ ਮਿਲਦਾ। ਤਾਂ ਅੱਜ ਇਸ ਵੇਲੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਦਿੱਲੀ ਏਅਰਪੋਰਟ ਤੇ ਹੋਰ ਕਿਸੇ ਨੂੰ ਨਹੀਂ ਬਲਕਿ ਕਿਸਾਨ ਆਗੂਆਂ ਨੂੰ ਰੋਕ ਦਿੱਤਾ ਗਿਆ। ਕਿਸਾਨ ਆਗੂ ਤਾਮਿਲਨਾਡੂ ਜਾ ਰਹੇ ਸੀ, ਉੱਥੇ ਮਹਾਪੰਚਾਇਤ ਜਿਹੜੀ ਹੋਣੀ ਹੈ ਸਤਾਈ ਤੇ ਅਠਾਈ ਅਗਸਤ ਨੂੰ, ਯਾਨੀ ਕੱਲ ਤੇ ਪਰਸੋਂ ਨੂੰ, ਉਸ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਪੰਜਾਬ ਦੇ ਇਹ ਪ੍ਰਮੁੱਖ ਕਿਸਾਨ ਆਗੂ ਦਿੱਲੀ ਏਅਰਪੋਰਟ ਤੇ ਪਹੁੰਚੇ ਤਾਂ ਇਹਨਾਂ ਨੂੰ ਜੋ ਜਹਾਜ਼ ਦੇ ਵਿੱਚ ਚੜਨ ਦਾ ਜਿਹੜਾ ਉਹ ਐਕਸੈਸ ਨਹੀਂ ਦਿੱਤਾ ਗਿਆ, ਇਹਨਾਂ ਨੂੰ ਆਗਿਆ ਨਹੀਂ ਮਿਲੀ। ਤੇ ਕਾਰਨ ਜੋ ਏਅਰਪੋਰਟ ਅਥਾਰਟੀ ਆ ਉਸਨੇ ਇਹ ਦੱਸਿਆ ਕਿ ਸ੍ਰੀ ਸਾਹਿਬ ਦੇ ਕਰਕੇ ਸੁਰੱਖਿਆ ਕਾਰਨਾਂ ਦੇ ਮੱਦੇਨਜ਼ਰ ਦੇ ਤਹਿਤ ਉਹਨਾਂ ਨੂੰ ਜਹਾਜ਼ ਦੇ ਵਿੱਚ ਸਫ਼ਰ ਕਰਨ ਨਹੀਂ ਦਿੱਤਾ ਜਾ ਸਕਦਾ। ਤਾਂ ਉਹ ਕਿਸਾਨ ਆਗੂ ਕਿਹੜੇ ਨੇ, ਤੁਹਾਨੂੰ ਦੱਸ ਦਿੰਦੇ ਆ। ਜਗਜੀਤ ਸਿੰਘ ਡੱਲੇਵਾਲ, ਬਲਦੇਵ ਸਿੰਘ ਸਿਰਸਾ ਨੇ, ਸੁਖਦੇਵ ਭੋਜਰਾਜ ਨੇ, ਇਹ ਤਿੰਨੋਂ ਕਿਸਾਨ ਆਗੂ ਤੇ ਇਹਨਾਂ ਦੀਆਂ ਸ੍ਰੀ ਸਾਹਿਬ ਦੇ ਉੱਤੇ ਦਿੱਲੀ ਏਅਰਪੋਰਟ ਦੇ ਉੱਤੇ ਇਤਰਾਜ਼ ਜਤਾਇਆ ਗਿਆ, ਕਿਉਂਕਿ ਦਿੱਲੀ ਤੋਂ ਇਹ ਤਮਿਲਨਾਡੂ ਦੇ ਲਈ ਰਵਾਨਾ ਹੋਣ ਜਾ ਰਹੇ ਸੀ। ਤੇ ਅੱਜ ਕੁਝ ਘੰਟੇ ਪਹਿਲਾਂ ਦੀ ਇਹ ਘਟਨਾ ਆ, ਜਦੋਂ ਤਿੰਨੋਂ ਆਗੂ ਦਿੱਲੀ ਏਅਰਪੋਰਟ ਤੇ ਪਹੁੰਚਦੇ ਨੇ ਤਾਂ ਉਹਨਾਂ ਨੂੰ ਰੋਕ ਦਿੱਤਾ ਜਾਂਦਾ ਤੇ ਐਕਸੈਸ ਅੰਦਰ ਆਉਣ ਦਾ ਨਹੀਂ ਦਿੱਤਾ ਜਾਂਦਾ। ਸਵਾਲ ਇਹ ਰੱਖਿਆ ਜਾਂਦਾ ਕਿ ਸ੍ਰੀ ਸਾਹਿਬ ਦੇ ਕਰਕੇ ਏਅਰਪੋਰਟ ਦੇ ਜਿਹੜੇ ਸੁਰੱਖਿਆ ਕਾਰਨਾਂ ਦੇ ਮੱਦੇਨਜ਼ਰ ਉਹਨਾਂ ਨੂੰ ਫਲਾਈਟ ਦੇ ਵਿੱਚ ਚੜਨ ਦੀ ਆਗਿਆ ਨਹੀਂ ਦਿੱਤੀ ਜਾ ਸਕਦੀ।